ਹਰ ਧਨੈ ਖਾਟ ਚਲੈ ਜਨ ਸੋਏ, ਨਾਨਕ ਜਿਸੈ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਦ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟ। ਜਨ ਬਸੈ ਸੁਨੈ ਲਾਇ ਪ੍ਰੀਤ, ਤੇ ਜਨ ਆਵੈ ਹਰ ਪ੍ਰਭ ਚੀਤਾ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਦੁਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏਕ ਨਾਮ ਸੁਖ ਬਣੀ। ਦੁਖ ਰੋਗ ਬਿਨਸੀ ਭੈ ਭਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏਕ ਨਾਮ ਸੁਖ ਬਣੀ।
ਉਹ ਕਿੱਧਰ ਗਏ? ਉਹ ਤਾਂ ਸੁਖਮਨੀ ਸਾਹਿਬ ਦੀ ਸਮਾਪਤੀ ਹੋ ਗਈ, ਕਿੱਧਰ ਗਏ ਕੀਰਤਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਊਂਡ ਵਾਲਾ ਕਹਾਂ ਗਿਆ?
ਗੁਰਮੁਖ ਨਾਮੈ ਲਾਗੈ ਪਿਆਰ, ਗੁਰਮੁਖ ਨਾਮੈ ਲਾਗੈ ਪਿਆਰ। ਹਰ ਜੀਉ ਆਪਣੀ ਕਿਰਪਾ ਧਾਰ, ਹਰ ਜੀਉ ਆਪਣੀ ਕਿਰਪਾ ਧਾਰ। ਗੋਬਿੰਦ ਪ੍ਰੀਤ ਸਨ ਕਾਦੇ ਕਯ ਉਦਾਰੇ, ਗੋਬਿੰਦ ਪ੍ਰੀਤ ਸਨ ਕਾਦੇ ਕਯ ਉਦਾਰੇ। ਰਾਮ ਨਾਮ ਸ਼ਬਦ ਵਿਚਾਰੇ, ਰਾਮ ਨਾਮ ਸ਼ਬਦ ਵਿਚਾਰੇ। ਹਰ ਜੀਉ ਆਪਣੀ ਕਿਰਪਾ ਧਾਰ। ਹਰ ਜੀਉ ਆਪਣੀ ਕਿਰਪਾ ਧਾਰ। ਅੰਦਰ ਪ੍ਰੀਤ ਭਗਤ ਸਾਚੀ ਹੋਏ। ਅੰਦਰ ਪ੍ਰੀਤ ਭਗਤ ਸਾਚੀ ਹੋਏ। ਪੂਰੇ ਗੁਰ ਮਿਲਾਵਾ ਹੋਏ। ਪੂਰੇ ਗੁਰ ਮਿਲਾਵਾ ਹੋਏ। ਹਰ ਜੀਉ ਆਪਣੀ ਕਿਰਪਾ ਧਾਰ। ਹਰ ਜੀਉ ਆਪਣੀ ਕਿਰਪਾ ਧਾਰ। ਨਿਜ ਘਰ ਵਸੈ ਸਹਿਜ ਸੁਭਾਏ। ਨਿਜ ਘਰ ਵਸੈ ਸਹਿਜ ਸੁਭਾਏ। ਗੁਰਮੁਖ ਨਾਮ ਵਸੈ ਮਨ ਆਏ। ਗੁਰਮੁਖ ਨਾਮ ਵਸੈ ਮਨ ਆਏ। ਹਰ ਜੀਉ ਆਪਣੀ ਕਿਰਪਾ ਧਾਰ। ਹਰ ਜੀਉ ਆਪਣੀ ਕਿਰਪਾ ਧਾਰ। ਆਪੇ ਵੇਖੈ ਵੇਖਣ ਹਾਰ। ਆਪੇ ਵੇਖੈ ਵੇਖਣ ਹਾਰ। ਨਾਨਕ ਨਾਮ ਰਖੋ ਉਰ ਧਾਰ। ਨਾਨਕ ਨਾਮ ਰਖੋ ਉਰ ਧਾਰ। ਹਰ ਜੀਉ ਆਪਣੀ ਕਿਰਪਾ ਧਾਰ। ਹਰ ਜੀਉ ਆਪਣੀ ਕਿਰਪਾ ਧਾਰ। ਗੁਰਮੁਖ ਨਾਮੈ ਲਾਗੈ ਪਿਆਰ। ਗੁਰਮੁਖ ਮੁਖ ਨਾਮੈ ਲਾਗੈ ਪਿਆਰ, ਹਰ ਜੀਉ ਆਪਣੀ ਕਿਰਪਾ ਧਾਰ, ਹਰ ਜੀਉ ਆਪਣੀ ਕਿਰਪਾ ਧਾਰ, ਹਰ ਜੀਉ ਆਪਣੀ, ਹਰ ਜੀਉ ਆਪਣੀ, ਹਰ ਜੀਉ ਆਪਣੀ ਕਿਰਪਾ ਧਾਰ।
ਨਹੀਂ ਮਰਤਾ, ਨਹੀਂ ਮਰਤਾ, ਬ੍ਰਹਮ ਗਿਆਤਾ ਨਹੀਂ ਮਰਤਾ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਨਹੀਂ ਮਰਤਾ, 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 ਨਹੀਂ ਮਰਤਾ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ। ਨਹੀਂ ਮਰਤਾ, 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 ਨਹੀਂ ਮਰਤਾ। ਬ੍ਰਹਮ ਗਿਆਨੀ ਕੀ ਸੋਭਾ, ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ। ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, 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 ਨਹੀਂ ਮਰਤਾ। ਨਾਗਰ ਤਨ ਪਰਵਾਰ ਕਰੀਆਂ ਸ਼ਬਦ ਗਾਵਨ ਨੂੰ, ਸ਼ਬਦ ਤਾ ਕਾ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ।
ਜੀਉ ਪਿੰਡ ਸਭ ਤੇਰਾ ਪਿਆਰਿਆ, ਕਹੁ ਨਾਨਕ ਸਾਹਿਬ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਇਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾਕੋ ਵਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਬੇਨਤੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਸਾਹਿਬ ਸ੍ਰੀ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਹਰਿ ਕ੍ਰਿਸ਼ਨ ਸਾਹਿਬ ਜੀ ਮਹਾਰਾਜ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਸਿਮਰਿਐ ਘਰ ਨਵ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੇ, ਅੰਮ੍ਰਿਤ ਕੇ ਦਾਤੇ, ਨੀਚੇ ਉੱਚ ਕਰਨ ਵਾਲੇ, ਸ਼ਮਸ਼ੇਰ ਬਹਾਦਰ, ਚਿੱਟਿਆਂ ਬਾਜਾਂ ਵਾਲੇ, ਗਰੀਬ ਨਵਾਜ਼ ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ। ਦਸੋਂ ਪਾਤਸ਼ਾਹੀਆਂ ਦੀ ਆਤਮਿਕ ਸਰੂਪ ਜਗ ਦੀ ਜੋਤ ਰੱਬੀ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਬਾਣੀ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਸਾਹਿਬ ਜੀ ਦੇ। ਪੰਥ ਤੋਂ ਵਿਛੋੜਿਆ ਗਿਆ, ਕਿਰਪਾ ਕਰਕੇ ਜੀ ਖੁੱਲੇ ਦਰਸ਼ਨ ਦਿਦਾਰੇ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਸਤਿਗੁਰ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਯੁਗ ਅਟਲ ਰਹਿਣ। ਧਰਮ ਮਹਾਤਮਾ ਨੂੰ ਮੁੱਖ ਰੱਖਦਿਆਂ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਪ੍ਰਧਾਨ ਸਰਦਾਰ ਜਗਜੀਤ ਆਪਣਾ ਜਗਸੀਰ ਸਿੰਘ ਜੀ ਮਹਾਰਾਜ ਜੀ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਤੋਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਕਿਰਪਾ ਕਰਕੇ ਬਖਸ਼ਣ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੀ ਹਜ਼ੂਰੀ ਵਿੱਚ ਸਮਾਗਮਾਂ ਨੂੰ ਮੁੱਖ ਰੱਖਦਿਆਂ ਕੜਾ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਕਿਰਪਾ ਕਰੋ ਜੀ, ਪ੍ਰਵਾਨ ਹੋਇਓ, ਪ੍ਰਵਾਨ ਪ੍ਰਸ਼ਾਦ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਸਤਿਗੁਰੂ ਜੀ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ ਸੱਚੇ ਪਾਤਸ਼ਾਹ। ਆਪ ਜੀ ਨੂੰ ਸੁੰਦਰ ਦੇ ਸੋਹਣੇ ਰੁਮਾਲੇ ਪਹਿਨਾਏ ਗਏ ਹਨ, ਅੰਗੀਕਾਰ ਕਰਨੇ ਸੇਵਕਾਂ ਦੇ ਮਹਾਰਾਜ ਲੋਕ ਪਰਲੋਕ ਵਿੱਚ ਪਰਦੇ ਕੱਢਣੇ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਸੰਗਤਾਂ ਦੀ ਦਾਨ ਪ੍ਰਵਾਨ ਹਾਜ਼ਰੀ ਕਰਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਵਾਹਿਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜਾਂ ਕਾ ਹਿਰਦਾ ਸੁਧ ਹੈ ਕੋਈ ਰਾਜ ਕਰੇਗਾ ਖਾਲਸਾ ਬਾਕੀ ਰਹੇਗਾ ਕੋਈ। ਖੁਆਰ ਹੋਏ ਸਭ ਮਿਲेंगे ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਧਾ ਕਰ ਸੇਵਦੇ।
ਜੋ ਸ਼ਰਧਾ ਕਰ ਸੇਵੰਦੇ ਬੋਲੇ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੈ ਖੇਤ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੂੰ ਔਰ ਸੋ ਜਬ ਜਾਏ ਲਰੂੰ। ਨੀਚੈ ਕਰ ਆਪਣੀ ਜੀਤ ਕਰੂੰ ਔਰ ਸਿਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋਂ ਗੁਣ ਤਉ ਅਚਰੂੰ। ਜਬ ਆਪ ਕੀ ਔਧ ਨਿਦਾਨ ਬਨੈ, ਅਤ ਹੀ ਰਦ ਮੈਂ ਤਬ ਜੂਝ ਮਰੂੰ। ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਬੜ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਬੜ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰ, ਆਗੈ ਸੁਖ ਪਾਛੈ ਸੁਖ ਸਹਜਾ, ਕਰ ਆਨੰਦ ਹਮਾਰਾ। ਰਹਾਉ। ਅੰਤਰਜਾਮੀ ਕਰਨਾ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪਰਬ ਹੈ ਪੀਹੋ ਮਨਹਾਰਾ। ਕੰਟ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ।
ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਗਾਈ ਗਏ ਜਗਾਰੇ ਗਜਾਵੇ, ਨਿਹਾਲ ਹੋ ਜਾਵੇ ਸ਼ਹੀਦਾਂ ਦੇ ਸਰਤਾਜ ਪੰਜਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕੋ ਭਾਵੇ ਸੋ ਨਿਹਾਲ ਹੋ ਜਾਵੇ। ਸਤਿ ਗੁਰਬਰੇ ਅਕਾਲ ਤੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ june ਉੱਨੀ ਸੌ ਚੁਰਾਸੀ ਦੇ ਸਬੰਧ ਦੇ ਵਿੱਚ ਆਪਾਂ ਆਪਣੇ ਨਗਰ ਦੇ ਵਿੱਚ ਘੱਲੂਘਾਰਾ ਦਿਵਸ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼ਹੀਦੀ ਬਾਗ ਮੌੜ ਨਾਭਾ ਦੇ ਵਿੱਚ ਸੰਗਤਾਂ ਬੜੀਆਂ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਵੱਡੇ ਭਾਗ ਹੈ ਇਹਨਾਂ ਸੰਗਤਾਂ ਦੇ ਜਿਹੜੀਆਂ ਕਦਮ ਕਦਮ ਚੱਲ ਕੇ ਆਈਆਂ, ਅਸੀਂ ਰਿਣੀ ਉਹਨਾਂ ਦੇ ਧੰਨਵਾਦ ਹੈ, ਕੋਟਨ ਕੋਟ ਧੰਨਵਾਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ, ਜਿਨ੍ਹਾਂ ਨੇ ਕਿਰਪਾ ਕੀਤੀ ਹੈ। ਕਦੇ ਸੋਚਿਆ ਨਹੀਂ ਸੀ ਵੀ ਇਹ ਜਗ੍ਹਾ ਤੇ ਵੀ ਕਦੇ ਬਾਣੀ ਦਾ ਪ੍ਰਵਾਹ ਚੱਲੂਗਾ। ਇੰਨੀ ਗੰਦੀ ਜਗ੍ਹਾ ਸੀ, ਕਰਪਟ ਜਗ੍ਹਾ ਸੀ। ਕਦੇ ਗਿਰ ਗਿਰਜਾਂ ਵੀ ਮੈਂ ਦੇਖੀਆਂ ਇੱਥੇ ਮਾਸ ਨੋਚਦੀਆਂ, ਹੱਡਾ ਰੋੜੀ ਹੁੰਦੀ ਸੀ, ਪਰ ਸਮੇਂ ਨੇ ਕਰਵਟ ਬਦਲੀ ਹੈ। ਅੱਜ ਕਿੰਨੀ ਡਾਇਰੈਕਸ਼ਨ ਚੇਂਜ ਹੋਈ ਹੈ, ਜਗ੍ਹਾ ਉਹੀ ਹੈ। ਲੋਕ ਵੀਡੀਓ ਬਣਾ ਕੇ ਲੈ ਕੇ ਜਾਂਦੇ ਆ, ਵਾਇਰਲ ਕਰਦੇ ਵੀ ਕਿੰਨੀ ਸੁੰਦਰ ਜਗ੍ਹਾ ਬਣ ਗਈ ਹੈ। ਕਦੇ ਕਿੰਨੀ ਗੰਦਗੀ ਵਾਲੀ ਜਗ੍ਹਾ ਸੀ, ਅੱਜ ਕਿੰਨੀ ਸੁੰਦਰ ਜਗ੍ਹਾ ਬਣ ਗਈ ਹੈ। ਸਤਿਗੁਰੂ ਦੀ ਕਿਰਪਾ ਹੈ, ਸੇਵਾ ਕਰ ਰਹੇ ਹੈ ਇੱਥੇ। ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ, ਜਿਨ੍ਹਾਂ ਨੇ june ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸੰਬੰਧ ਵਿੱਚ ਸੇਵਾ ਲਈ ਹੈ ਜੀ। ਸ਼ਹੀਦੀ ਬਾਗ ਦੇ ਵਿੱਚ ਸਿੰਘਾਂ ਦਾ ਪਹਿਰਾ ਲੱਗਿਆ। ਧੰਨਵਾਦ ਹੈ ਨਗਰ ਮੌੜਾਂ ਦੀਆਂ ਸਮੂਹ ਗ੍ਰਾਮ ਪੰਚਾਇਤਾਂ ਜਿੰਨੀਆਂ ਵੀ ਮੌਜੂਦਾ ਸਾਬਕਾ ਨੇ, ਸਰਦਾਰ ਪਰਮਜੀਤ ਸਿੰਘ ਜੀ ਚੇਅਰਮੈਨ ਸਾਹਿਬ, ਉਹ ਵੀ ਕਾਫੀ ਚਿਰ ਤੋਂ ਹਾਜ਼ਰੀ ਭਰ ਰਹੇ ਆ ਜੀ, ਉਹਨਾਂ ਦਾ ਧੰਨਵਾਦ। ਸੁਸਾਇਟੀ ਵੱਲੋਂ ਜੀਓ ਆਇਆਂ, ਉਹਨਾਂ ਦਾ ਆਪਦਾ ਨਗਰ ਹੈ, ਆਪ ਦੀ ਸੰਗਤ ਹੈ, ਸਾਰੇ ਆਪ ਦਾ ਭਾਈਚਾਰਾ ਹੈ, ਇਕੱਠੇ ਬੈਠੇ ਆ, ਗੁਰੂ ਕੇ ਲੰਗਰ ਤਿਆਰ ਹੋਇਆ, ਛਕਣੇ ਆ। ਸਾਰੀ ਸੰਗਤ ਜਿੰਨੀ ਵੀ ਕਦਮ ਕਦਮ ਚੱਲ ਕੇ ਆਈ ਆ, ਉਹਨਾਂ ਦਾ ਧੰਨਵਾਦ ਹੈ। ਸਾਡਾ ਇੱਕੋ ਹੀ ਮਕਸਦ ਸੀ ਇੱਥੇ ਡਿਊਟੀ ਵੀ ਪਿੰਡ ਨੂੰ ਹਰਾ ਭਰਿਆ ਕਰਿਆ ਜਾਵੇ, ਉਹਨੂੰ ਸੁੰਦਰ ਬਣਾਇਆ ਜਾਵੇ। ਸਭ ਨੂੰ ਪਤਾ ਵੀ ਇਹ ਜਗ੍ਹਾ ਪੰਚਾਇਤੀ ਹੈ, ਪੰਚਾਇਤੀ ਹੀ ਰਹਿਣੀ ਹੈ। ਅਸੀਂ ਸਿਰਫ ਇੱਕ ਪੈਸੇ ਲਾ ਕੇ ਇਸ ਪਿੰਡ ਦੇ ਲਈ, ਹਰ ਕੋਈ ਚਾਹੁੰਦਾ ਵੀ ਮੇਰੇ ਪਿੰਡ ਦਾ ਨਾਂ ਹੋਵੇ, ਸੋਹਣਾ ਹੋਵੇ, ਸੁੰਦਰ ਹੋਵੇ। ਅਸੀਂ ਸਿਰਫ ਉਸ ਮਕਸਦ ਦੇ ਲਈ ਇੱਥੇ ਸੇਵਾ ਕਰ ਰਹੇ ਹਾਂ। ਬਹੁਤ ਜਲਦੀ ਦਾਤਾ ਸਤਿਗੁਰ ਕਿਰਪਾ ਕਰੇ, ਤੁਹਾਡਾ ਪਿਆਰ ਰਹੇ, ਇਦਾਂ ਹੀ ਆਪਾਂ ਇੱਥੇ ਆਪਣੇ ਪਿੰਡ ਦੇ ਲੋਕਾਂ ਦੇ ਲਈ ਇੱਕ ਐਂਬੂਲੈਂਸ ਸੇਵਾ, ਇੱਕ ਨੌਜਵਾਨਾਂ ਨੂੰ ਨਸ਼ਾ ਛਡਾਉਣ ਦੇ ਲਈ ਜਿੰਮ ਤੇ ਦੋ ਸਾਡੇ ਇੱਥੇ ਫੌਜੀ ਨੌਜਵਾਨ ਸ਼ਹੀਦ ਆ, ਉਹਨਾਂ ਦੀ ਯਾਦ ਦੇ ਵਿੱਚ ਲਾਇਬ੍ਰੇਰੀ ਬਹੁਤ ਜਲਦੀ ਇੱਥੇ ਬਾਗ ਦੇ ਵਿੱਚ ਤੁਹਾਨੂੰ ਦੇਖਣ ਦੇ ਲਈ ਮਿਲਣਗੀਆਂ। ਅਗਲਾ ਵਾਅਦਾ ਸਾਡਾ, ਜੇ ਛੱਪੜ ਦਾ ਪਾਣੀ ਸਾਫ਼ ਹੋ ਗਿਆ, ਪੰਚਾਇਤ ਨੇ ਛੱਪੜ ਦਾ ਪਾਣੀ ਸਾਫ਼ ਕਰਤਾ, ਤਾਂ ਦੋ ਕਿਸ਼ਤੀਆਂ ਸਾਡੇ ਵੱਲੋਂ ਛੱਪੜ 'ਚ ਹੋਣਗੀਆਂ ਬੱਚਿਆਂ ਦੇ ਇੰਜੋਏ ਦੇ ਲਈ, ਸਾਰੇ ਪਿੰਡ ਦੇ ਲਈ ਕਿਸ਼ਤੀਆਂ ਸੁਸਾਇਟੀ ਵੱਲੋਂ ਹੋਣਗੀਆਂ ਜੀ।
ਧੰਨਵਾਦ ਫੇਰ ਗ੍ਰੰਥੀ ਸਿੰਘਾਂ ਦਾ, ਬੜੇ ਸਤਿਕਾਰ ਦੇ ਨਾਲ ਬਾਣੀ ਸੁਣਾਈ ਹੈ, ਸੁਖਮਨੀ ਸਾਹਿਬ ਦਾ ਪਾਠ। ਅਗਲੀ ਜਿਹੜੀ ਬੇਨਤੀ ਹੈ, ਨਸ਼ੇ ਦੀ ਜਿਹੜੀ ਭਰਮਾਰ ਚੱਲ ਰਹੀ ਹੈ, ਬਹੁਤ ਜ਼ਿਆਦਾ ਹੀ ਘਰ ਘਰ ਨਸ਼ਾ ਪਹੁੰਚ ਚੁੱਕਿਆ ਹੈ, ਉਹਨੂੰ ਆਪਾਂ ਠੱਲ ਪਾਉਣ ਦੇ ਲਈ ਇੱਥੇ ਬਾਗ ਦੇ ਵਿੱਚ ਗੱਤਕਾ ਕਲਾਸਾਂ ਲੱਗਦੀਆਂ, ਗੁਰਬਾਣੀ ਦਾ ਬੱਚੇ ਤੁਹਾਡੇ ਸਾਹਮਣੇ ਕੀਰਤਨ ਕਰਕੇ ਹਟੇ, ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ। ਕੋਸ਼ਿਸ਼ ਕਰਾਂਗੇ ਆਪਾਂ ਇਸੇ ਬਾਗ ਦੇ ਵਿੱਚ ਹੀ ਹਫ਼ਤੇ ਬਾਅਦ, ਪੰਦਰਾਂ ਦਿਨਾਂ ਬਾਅਦ ਜਿਹੜੇ ਮਰੀਜ਼ਾਂ ਨੂੰ ਪੈਰਾਲਾਈਜ਼ ਹੋਇਆ, ਅਧਰੰਗ ਹੋਇਆ ਹੋਇਆ, ਉਹਨਾਂ ਦੀ ਮਾਲਸ਼ ਵਾਸਤੇ ਡਾਕਟਰ ਫ੍ਰੀ ਸੱਦਿਆ ਕਰੀਏ, ਤਾਂ ਕਿ ਉਹਨਾਂ ਦਾ ਵੀ ਜੀਅ ਕਰਦਾ ਮਰੀਜ਼ ਠੀਕ ਹੋਣ। ਅਗਲੀ ਬੇਨਤੀ ਹੋਰ ਹੈ, ਅਧਰੰਗ ਸਾਨੂੰ ਪੈਰਾਲਾਈਜ਼ ਹੁੰਦਾ ਕਿਉਂ ਹੈ, ਕਿਉਂ ਅਸੀਂ ਗੌਰ ਨਹੀਂ ਕਰਦੇ? ਜਦੋਂ ਸਾਡਾ ਕੋਲੈਸਟਰੋਲ ਵੱਧਦਾ ਹੈ, ਖੂਨ ਗਾੜ੍ਹਾ ਹੁੰਦਾ ਹੈ, ਸਾਡਾ ਬੀਪੀ ਵੱਧਦਾ ਹੈ, ਉਦੋਂ ਇਹ ਲੱਛਣ ਹੁੰਦੇ ਆ ਪੈਰਾਲਾਈਜ਼ ਦੇ ਵੀ ਸਾਨੂੰ ਪੈਰਾਲਾਈਜ਼ ਦਾ ਅਟੈਕ ਹੋਊਗਾ। ਉਹਦੇ ਲਈ ਮੈਂ ਧੰਨਵਾਦ ਕਰਦਾ, ਸਾਡੇ ਕੋਲੇ ਬਾਈ ਗੁਰਤਾਜ ਜੀ, ਗੁਰਤੇਜ ਸਿੰਘ ਗੁੱਗੇ ਆਏ ਵੇ, ਜਿਹੜੇ ਇਹ ਖੂਨਦਾਨ ਦਾ ਮਹਿਕਮਾ ਸਾਂਭਦੇ ਆ, ਤੇ ਆਪਾਂ ਬਹੁਤ ਜਲਦੀ ਇਸੇ ਬਾਗ ਦੇ ਵਿੱਚ ਖੂਨਦਾਨ ਕੈਂਪ ਲਾ ਰਹੇ ਆ। ਤੁਹਾਡੇ ਪਿਆਰ ਸਤਿਕਾਰ ਦੀ ਲੋੜ ਹੈ। ਇਹਨਾਂ ਨੇ ਤੁਹਾਨੂੰ ਸਾਨੂੰ ਕਿਹਾ ਵੀ ਹੈ ਵੀ ਤੁਹਾਤੋਂ ਘੱਟੋ ਘੱਟ ਪੰਜਾਹ ਸੌ ਯੂਨਿਟ ਲੈਣੀ ਹੈ, ਤੇ ਜਿਨ੍ਹਾਂ ਦਾ ਬਲੱਡ ਵੱਧਦਾ, ਬੀਪੀ ਵੱਧਦਾ, ਉਹ ਅੱਜ ਹੀ ਨੋਟ ਕਰ ਲਓ, ਨਾਂ ਲਿਖਾ ਦਿਓ। ਆਪਾਂ ਬਹੁਤ ਜਲਦੀ ਇੱਥੇ ਖੂਨਦਾਨ ਕੈਂਪ ਲਾਵਾਂਗੇ ਤੇ ਇਹਨਾਂ ਨੂੰ ਆਪਾਂ ਘੱਟੋ ਘੱਟ ਪੰਜਾਹ ਜਾਂ ਸੌ ਯੂਨਿਟ ਦੇਣੀ ਹੈ। ਉਹਦੇ ਬਦਲੇ ਜਦੋਂ ਕਿਤੇ ਆਪਾਂ ਨੂੰ ਐਮਰਜੈਂਸੀ ਲੋੜ ਹੈ ਤਾਂ ਆਪਾਂ ਖੂਨ ਆ ਜਿਹੜਾ ਲੈ ਵੀ ਸਕਦੇ ਆ ਐਮਰਜੈਂਸੀ ਕਿਸੇ ਵੀ ਹਸਪੀਟਲ ਚੋਂ ਆਪਾਂ ਨੂੰ। ਇਹ ਨੋਟ ਕਰ ਲਿਓ, ਜਿਹਨਾਂ ਬੀਬੀਆਂ ਭੈਣਾਂ ਦਾ ਜ਼ਿਆਦਾ ਬਲੱਡ ਵੱਧਦਾ ਹੁੰਦਾ, ਬੀਪੀ ਵੱਧਦਾ, ਕੋਲੈਸਟਰੋਲ ਵੱਧਦਾ ਕਿਸੇ ਦਾ, ਤੋਂ ਖੂਨਦਾਨ ਤੇ ਜ਼ਰੂਰ ਆਪਾਂ ਬਹੁਤ ਜਲਦੀ ਇੱਥੇ ਕੈਂਪ ਲਾ ਰਹੇ ਹਾਂ, ਤੇ ਉਹ ਨਾਂ ਲਿਖਾਉਣੇ ਸ਼ੁਰੂ ਕਰ ਦਿਓ ਜੀ ਸਾਡੇ ਕੋਲੇ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਖੂਨਦਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਅਗਲੀ ਬੇਨਤੀ ਹੈ, ਹੁਣ ਕੜਾਹ ਪ੍ਰਸ਼ਾਦ ਜਿਹੜਾ ਵਰਤ ਰਿਹਾ, ਤੋਂ ਬਾਅਦ ਗੁਰੂ ਕੇ ਲੰਗਰ ਆਪਾਂ ਸਾਰਿਆਂ ਨੇ ਰਲ ਕੇ ਛਕਣੇ ਆ ਬੜੀ ਸ਼ਰਧਾ ਭਾਵਨਾ ਦੇ ਨਾਲ। ਉਸ ਤੋਂ ਬਾਅਦ ਆਪਣੀਆਂ ਪੁਰਾਤਨ ਗੇਮਾਂ ਨੇ ਜਿਹੜੀਆਂ ਚੱਲਣੀਆਂ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਰੋਕ ਟੋਕ ਨਹੀਂ। ਕਿਸੇ ਗਰੀਬ ਪਰਿਵਾਰ ਨੇ ਸ਼ਗਨ ਪਾਉਣਾ ਹੋਵੇ ਪਾ ਸਕਦਾ ਇੱਥੇ ਬਹਿ ਕੇ, ਜਿਹਦੇ ਕੋਲੇ ਜਗ੍ਹਾ ਤੰਗ ਹੈ। ਇੰਨਾ ਵਧੀਆ ਤੁਹਾਨੂੰ ਦੇਖੋ ਕਲਰ ਕਰਕੇ ਵਧੀਆ ਚੀਜ਼ ਬਣਾ ਕੇ ਦਿੱਤੀ, ਇੱਥੇ ਕਿਸੇ ਦਾ ਉਹ ਨਹੀਂ, ਕੋਈ ਵੀ ਆ ਕੇ ਇਹਨੂੰ ਜਗ੍ਹਾ ਨੂੰ ਯੂਜ਼ ਕਰ ਸਕਦਾ, ਵਰਤ ਸਕਦਾ, ਬੈਠ ਸਕਦਾ, ਖੜ ਸਕਦਾ, ਪਰ ਨੁਕਸਾਨ ਨਾ ਕਰੋ। ਕੋਈ ਬੂਟਾ ਨਾ ਤੋੜੋ, ਕੋਈ ਕੱਚਾ ਫਲ ਨਾ ਤੋੜੋ, ਕੋਈ ਪੱਕਾ ਵਾ ਤੋੜ ਲਓ, ਖਾ ਲਓ। ਆਪਾਂ ਕੋਈ ਰੇਹੜੇ ਨਹੀਂ ਲਾਉਣੀ, ਕੋਈ ਵੇਚ ਕੇ ਨਹੀਂ ਆਉਣੇ, ਜਿਵੇਂ ਮਰਜ਼ੀ ਨਜ਼ਾਰੇ ਲਓ। ਸਤਿਗੁਰਾਂ ਨੇ ਕਿਰਪਾ ਕੀਤੀ, ਆਪਾਂ ਇਦਾਂ ਹੀ ਆਪਣੇ ਪਿੰਡ ਲਈ ਕਰਦੇ ਰਹਿਣਾ। ਸਾਰੀਆਂ ਸੰਗਤਾਂ ਜਿੰਨੀਆਂ ਵੀ ਆਈਆਂ, ਫੇਰ ਉਹਨਾਂ ਦਾ ਧੰਨਵਾਦ ਹੈ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮਹਾਰਾਜ ਦੇ ਸਰੂਪ ਜਾਣ ਤੋਂ ਬਾਅਦ ਆਪਾਂ ਗੇਮਾਂ ਸ਼ੁਰੂ ਕਰਾਂਗੇ, ਠੰਡੇ ਮਿੱਠੇ ਜਲ ਦੀਆਂ ਸਬੀਲਾਂ ਚੱਲਣੀਆਂ ਨੇ, ਗੁਰੂ ਕੇ ਲੰਗਰ ਇਦਾਂ ਹੀ ਚੱਲਣੇ ਨੇ, ਤੇ ਵੱਧ ਤੋਂ ਵੱਧ ਆਪਾਂ ਬੂਟੇ ਲਾ ਕੇ ਗੁਰੂ ਘਰ ਦੀ ਆਪਣੇ ਪਿੰਡ ਦੇ ਲਈ ਹਰਿਆਲੀ ਪੈਦਾ ਕਰੀਏ, ਆਪਣਾ ਪਿੰਡ ਸੋਹਣਾ ਹੋਵੇ, ਦੂਰੋਂ ਦੂਰੋਂ ਲੋਕ ਹੁਣ ਦੇਖਣ ਆਉਂਦੇ ਆ, ਆਪਣਾ ਨਾਮ ਬਣਿਆ ਪਿੰਡ ਦਾ, ਤੇ ਸਾਥ ਦਿਓ, ਸੰਭਾਲ ਕੇ ਰੱਖੀਏ ਆਪਾਂ ਆਪਣੇ ਵਿਰਸੇ ਨੂੰ, ਤੇ ਨਸ਼ੇ ਤੋਂ ਆਪਾਂ ਰਹਿਤ ਹੋਈਏ, ਬੱਚਿਆਂ ਨੂੰ ਕੁਸ਼ਤੀਆਂ ਨਾਲ ਜੋੜੀਏ, ਗੱਤਕਿਆਂ ਨਾਲ ਜੋੜੀਏ।